ਹੁਣ ਲੋਕ ਬਾਬਿਆਂ ਨੂੰ ਘਰਾਂ 'ਚ ਸੱਦਦੇ ਆ, ਬਾਬਿਆਂ ਦੇ ਚਰਨ ਪਵਾਉਂਦੇ ਨਾ ਘਰਾਂ 'ਚ। ਤੁਸੀਂ ਵੇਖੋ ਕਿਸੇ ਪਿੰਡ 'ਚ ਦੀਵਾਨ ਹੋਣ, ਬਾਬੇ ਦੇ ਨਾਲ ਸੱਤ ਅੱਠ ਜਾਣ ਹੋਣ ਵਿਹਲੜ ਮੇਰੇ ਵਰਗੇ ਸਮੋਸੇ ਖਾਣ ਵਾਲੇ, ਉਹਨਾਂ ਨੂੰ ਚਲੋ ਬਾਬਾ ਜੀ ਸਾਡੇ ਘਰੇ ਚੱਲੋ। ਕਿਉਂ? ਅਸੀਂ ਬਾਬਿਆਂ ਦੇ ਚਰਨ ਪਵਾਉਣੇ ਘਰਾਂ 'ਚ। ਤੇ ਅਸੀਂ ਪੁੱਛਦੇ ਨੇ ਵੀ ਬਾਬਿਆਂ ਦੇ ਚਰਨ ਘਰਾਂ 'ਚ ਪਵਾਉਣ ਨਾਲ ਕੀ ਬੈਨੀਫਿਟ ਹੈ ਜੀ? ਕਹਿੰਦੇ ਲੈ ਬਹੁਤ ਚੰਗੇ ਹੁੰਦੇ, ਵਾਧਾ ਹੋਊਗਾ ਸਾਡੇ ਘਰੇ। ਵੀ ਬਾਬੇ ਤੁਹਾਡੇ ਘਰੇ ਜੇ ਚਰਨ ਪਾ ਗਏ, ਤੁਹਾਡੇ ਨਾਲ ਕਿਹੜਾ ਐਫ ਡੀ ਕਰਾ ਜਾਣਗੇ? ਕੀ ਵਾਧਾ ਹੋ ਜੂ? ਲੁੱਟ ਕੇ ਲੈ ਕੇ ਜਾਣਗੇ ਤੁਹਾਡੇ ਤੋਂ। ਚੰਗਾ ਉਹਨਾਂ ਨੂੰ ਚੰਗਾ ਚੋਖਾ ਖਵਾਓਗੇ ਪਹਿਲਾਂ। ਹੁਣ ਬਾਬੇ ਮਾੜਾ ਥੋੜੀ ਖਾ ਕੇ ਜਾਂਦੇ ਨਾ। ਤੁਸੀਂ ਵੇਖੋ ਆਮ ਆਪਣੇ ਰਿਸ਼ਤੇਦਾਰ ਆ ਜੇ ਜਾਂ ਕੋਈ ਆਮ ਅਗਲਾ ਵੀਹ ਰੁਪਏ ਵਾਲੇ ਬਿਸਕੁਟ ਲਿਆ ਕੇ ਧਰ ਦਿੰਦਾ, ਕੋਈ ਚੋਲਾ ਪਾ ਕੇ ਨਾਲ ਸੱਤ ਅੱਠ ਵਿਹਲੜ ਲੈ ਕੇ ਆ, ਫਿਰ ਡਰਾਈ ਫਰੂਟ ਲਿਆਉਂਦੇ ਆ। ਉਹ ਲੋਕ ਫਿਰ ਬਾਹਲੀ ਗਰੀਬੀ ਆ, ਬਾਹਲੀ ਮਹਿੰਗਾਈ ਆ। ਵੀ ਜਦੋਂ ਬਾਬਿਆਂ ਨੂੰ ਚਾਹ ਪਿਆਉਣੀ ਆ ਉਦੋਂ ਤੁਹਾਡੀ ਲਾਟਰੀ ਨਿਕਲ ਆਈ, ਉਦੋਂ ਕਿੱਥੋਂ ਲਿਆਏ? ਤੇ ਬਾਬੇ ਨੂੰ ਚੰਗੀ ਫਿਰ ਫਿਰ ਬਾਬਿਆਂ ਨੂੰ ਰੋਟੀ ਖਵਾਉਂਦੇ ਵੀ ਐਂ ਕਾਜੂਆਂ ਦੀ ਸਬਜ਼ੀ ਬਣਾ ਕੇ, ਪਨੀਰ ਫਲਾਨਾ ਧਿਉਂਕਾ, ਤੇ ਆਪ ਇੱਕ ਸਾਗ ਨੂੰ ਚਾਰ ਚਾਰ ਦਿਨ ਤੜਕੇ ਲਾਈ ਜਾਣਗੇ ਵੀ ਆਪ ਖਾ ਲਓ ਮਰ ਲਓ, ਵੀ ਸਾਧੜੇ ਨੂੰ ਕਿਉਂ ਖਵਾਈ ਜਾਂਦੇ ਹੋ? ਕਿਉਂਕਿ ਸਾਡੀ ਸੁਰਤ 'ਚ ਕਿਤੇ ਨਾ ਕਿਤੇ ਗੱਲ ਬੈਠ ਗਈ, ਬੈਠ ਬਿਠਾ ਤੀ ਸਾਡੇ ਦਿਮਾਗ 'ਚ ਵੀ ਬਾਬਾ ਜੀ ਆਏ, ਸੰਤ ਜੀ ਆਏ, ਕਮਾਲ ਹੈ। ਮੈਂ ਤਾਂ ਹੈਰਾਨ ਹੱਸਦਾ ਹੁੰਦਾ ਵੀ ਹੁਣ ਜਿਹੜੇ ਆਪਣੀ ਖੇਤਾਂ 'ਚ ਗਿੱਠ ਗਿੱਠ ਕਣਕ ਖੜੀ ਹੈ, ਇਹ ਤਾਂ ਅਵਾਰਾ ਡੰਗਰ ਮੁੱਛਦੇ ਫਿਰਦੇ ਆ, ਗਾਵਾਂ ਚਰਦੀਆਂ ਫਿਰਦੀਆਂ ਨਾ ਅਵਾਰਾ। ਜਿਹੜੀ ਖੇਤਾਂ 'ਚ ਗਿੱਠ ਗਿੱਠ ਕਣਕ ਖੜੀ ਹੈ, ਇਹ ਅਵਾਰਾ ਡੰਗਰ ਮੁੱਛਦੇ ਫਿਰਦੇ ਆ, ਤੇ ਜਿਹੜੀ ਢੋਲਾਂ 'ਚ ਪਾਈ ਬੈਠੇ ਆ ਪਿਛਲੇ ਸਾਲ ਵਾਲੀ, ਇਹ ਅਵਾਰਾ ਸਾਧ ਖਾਂਦੇ ਫਿਰਦੇ ਆ ਘਰਾਂ 'ਚ ਆ ਕੇ। ਤੇ ਬਚਾਂਗੇ ਕਿੱਥੋਂ ਬਈ? ਜਿਹੜੀ ਢੋਲਾਂ 'ਚ ਉਹ ਤਾਂ ਸਾਂਭ ਕੇ ਰੱਖ ਲੋ, ਉਹ ਤਾਂ ਗਾਵਾਂ ਮੁੱਛੀ ਜਾਂਦੀਆਂ ਜਿਹੜੀ ਉਹ ਖੜੀ ਆ ਉੱਥੇ, ਤੇ ਜਿਹੜੀ ਇੱਥੇ ਪਾਈ ਹੋਈ ਹੈ ਤੇ ਉਹ ਉਹ ਸਾਧੜੇ ਮੁੱਛੀ ਜਾਂਦੇ ਆ। ਵਿਗਾੜਿਆ ਹੋਇਆ ਸਿਸਟਮ। ਤੇ ਬਾਬਿਆਂ ਨੂੰ ਲੋਕ ਘਰਾਂ 'ਚ ਲਿਆ ਲਿਆ ਖਵਾਈ, ਮਤਲਬ ਕੀ ਇਹਨਾਂ ਦਾ ਜੀ? ਤੇ ਉਹ ਕਹਿੰਦੇ ਗੁਰੂ ਦੇ ਚਰਨ ਹੈ, ਰੱਬੀ ਬਾਣੀ ਨੂੰ ਸਮਝ ਕੇ ਫੇਰ ਪਤਾ ਲੱਗੇ ਸਾਨੂੰ। ਹਾਂ, ਇੱਕ ਬੇਨਤੀ ਕਰਾਂ ਵੀ ਜਿਨ੍ਹਾਂ ਨੂੰ ਦਿੱਤਾ ਨਾ ਪ੍ਰਮਾਤਮਾ ਨੇ, ਕਿਸੇ ਲੋੜਵੰਦ ਦੀ ਜ਼ਰੂਰ ਹੈਲਪ ਕਰਦਿਆ ਕਰੀਏ ਆਪਾਂ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੀ ਗੱਲ ਦੱਸੀ ਹੈ, ਪਰ ਨਾ ਇੱਥੇ ਲੋਕ ਬਾਬਿਆਂ ਨੂੰ ਲਿਆ ਲਿਆ ਖਵਾਉਂਦੇ ਆ, ਫਲਾਨੇ ਬਾਬੇ ਨੂੰ ਰੋਟੀ ਕਰੀ ਹੈ, ਫਲਾਨੇ ਬਾਬੇ ਨੂੰ ਰੋਟੀ ਕਰੀ ਹੈ, ਫਲਾਨੇ ਬਾਬੇ ਨੂੰ ਰੋਟੀ ਕਰੀ ਹੈ। ਮਤਲਬ ਕੀ ਹੈ ਜੀ ਇਹਨਾਂ ਦਾ? ਤੇ ਇਹ ਸਾਧੜੇ ਲੋਕਾਂ ਦੇ ਘਰੋਂ ਖਾ ਖਾ ਡੋਲੂ ਖੀਰ ਦਾ ਐਨ ਚਾਰੇ ਪਾਸੇ ਇੱਕੋ ਜਿਹੇ ਹੋਏ ਪਏ, ਚੌੜੇ ਚੌੜੇ ਮੋਟੇ ਮੋਟੇ, ਐਨ ਦੂਰੋਂ ਲੱਗਦਾ ਕੁੱਪ ਦਾ ਭੁਲੇਖਾ ਪੈਂਦਾ ਬਾਬੇ ਨੂੰ ਵੇਖ ਕੇ। ਤੇ ਉਹਦਾ ਲੋਕਾਂ ਦੇ ਘਰੇ ਖਾ ਖਾ ਕੇ ਖੀਰ ਜਿਹੜੇ ਸਾਧ ਨੇ ਢਿੱਡ ਵਧਾਇਆ ਹੁੰਦਾ ਨਾ, ਉਹ ਸਟੇਜ ਤੇ ਬੈਠਾ ਕਹਿੰਦਾ ਸਾਧ ਸੰਗਤ ਰੁੱਖੀ ਮਿੱਸੀ ਖਾਇਆ ਕਰੋ। ਤੇ ਉਹੋ ਜਿਹੇ ਸਾਧੜੇ ਦੀ ਬਾਂਹ ਮਰੋੜ ਕੇ ਪੁੱਛੇ ਵੀ ਤੇਰਾ ਤੌੜੇ ਵਰਗਾ ਢਿੱਡ ਰੁੱਖੀ ਮਿੱਸੀ ਖਾ ਕੇ ਹੋਇਆ? ਵੀ ਸੰਗਤ ਤਾਂ ਰੁੱਖੀ ਮਿੱਸੀ ਖਾਂਦੇ, ਅਚਾਰ ਨਾ ਖਾਂਦੇ ਆ, ਖਾਣ ਨੂੰ ਹੈ ਕੀ ਆ ਲੋਕਾਂ ਕੋਲੇ? ਵੀ ਚੰਗਾ ਚੋਖਾ ਤਾਂ ਤੁਸੀਂ ਖਾਂਦੇ ਹੋ, ਖੁੱਚਾਂ ਤੇਰੀਆਂ ਐਡੀਆਂ ਐਡੀਆਂ ਹੋਈਆਂ ਪਈਆਂ ਟਾਹਲੀ ਵਰਗੀਆਂ, ਤੇ ਇਹ ਲੋਕਾਂ ਦੇ ਘਰੇ ਖਾ ਕੇ ਹੋਈਆਂ ਤੁਹਾਡੀਆਂ, ਹੋਰ ਕੀ ਆ? ਤੇ ਆਪਦੇ ਨਿਆਣਿਆਂ ਦੇ ਮੂੰਹ ਚੋਂ ਕੱਢ ਕੱਢ ਲੋਕਾਂ ਲੋਕ ਸਾਧੜਿਆਂ ਨੂੰ ਖਵਾਉਂਦੇ ਆ।
ਮਤਲਬ ਕੀ ਇਹਨਾਂ ਗੱਲਾਂ ਦਾ ਜੀ? ਤੇ ਨਾ ਬਾਬਿਆਂ ਦੇ ਚਰਨ ਤੇ ਸਾਧੜੇ ਇਹ ਤੁਰੇ ਫਿਰਦੇ ਲੋਕਾਂ ਦੇ ਘਰਾਂ 'ਚ ਹੱਲ ਹੱਲ ਕਰਦੇ। ਤੁਸੀਂ ਵੇਖ ਲਓ, ਦੀਵਾਨ ਲਾਉਣ ਤੋਂ ਪਹਿਲਾਂ ਤਿੰਨ ਘਰਾਂ 'ਚ ਗੇੜਾ ਦੇ ਜਾਂਦੇ, ਦੀਵਾਨ ਲਾਉਣ ਤੋਂ ਬਾਅਦ ਤਿੰਨ ਘਰਾਂ 'ਚ ਗੇੜਾ ਦਿੰਦੇ, ਤਿੰਨ ਘਰਾਂ 'ਚ ਪਹਿਲਾਂ ਚਾਹ ਪੀਂਦੇ, ਗੀਝਾ ਭਰ ਲੈਂਦੇ ਨੋਟਾਂ ਦਾ, ਦੂਜਾ ਗੀਝੇ ਰੋਟੀ ਖਾਣ ਵੇਲੇ ਭਰ ਲੈਂਦੇ, ਵੀ ਬਾਕੀ ਸਾਰੀ ਸੰਗਤ ਪੰਗਤ 'ਚ ਬਹਿ ਕੇ ਛਕਦੀ ਹੈ। ਤੇ ਉਦਾਂ ਕਹਿਣਗੇ ਬਾਬੇ ਨਾਨਕ ਨੇ ਭਾਈ ਲਾਲੋ ਦੀਆਂ ਰੁੱਖੀਆਂ ਖਾਧੀਆਂ, ਵੀ ਬਾਬੇ ਨਾਨਕ ਨੇ ਤਾਂ ਖਾ ਲਈਆਂ ਭਾਈ ਲਾਲੋ ਦੀ ਰੁੱਖੀ, ਵੀ ਤੁਸੀਂ ਕਿਉਂ ਚੋਪੜੀਆਂ ਭਾਲਦੇ ਹੋ, ਤੁਹਾਡੇ ਸੰਘ ਚੜਦੀਆਂ, ਤੁਸੀਂ ਕਿਉਂ ਨਹੀਂ ਖਾਂਦੇ? ਤੁਸੀਂ ਆਹ ਜਿਹੜਾ ਲੰਗਰ ਹੈ ਭਾਈ ਲਾਲੋ ਦਾ ਹੀ ਹੈ। ਹੁਣ ਕਿਸੇ ਕੋਲੇ ਅਵਸਥਾ ਸੀ, ਉਹਨੇ ਗੱਟਾ ਆਟੇ ਦਾ ਦੇਤਾ ਹੋਣਾ ਗੁਰਦੁਆਰੇ, ਕਿਸੇ ਕੋਲੇ ਹੈ ਨਹੀਂ ਸੀ ਉਹਨੇ ਕੌਲੀ ਆਟੇ ਦੀ ਪਾ ਗਿਆ ਹੋਣਾ, ਕੋਈ ਲੂਣ ਦੀ ਥੈਲੀ ਦੇ ਗਿਆ ਹੋਣਾ, ਕਿਸੇ ਨੇ ਪੰਜ ਸੌ ਰੁਪਇਆ ਦੇਤਾ ਹੋਣਾ, ਕੋਈ ਪੰਜ ਰੁਪਏ ਦੇ ਗਿਆ ਹੋਣਾ। ਤੇ ਓਵਰਆਲ ਕਿਹਦਾ ਬਣ ਗਿਆ ਲੰਗਰ ਇਹ? ਭਾਈ ਲਾਲੋਆਂ ਦਾ। ਤੇ ਬਰਕਤ ਹੀ ਹੈ ਨੇ ਇਹ। ਇੱਥੇ ਕੌਲੀ ਵਾਲੇ ਦਾ ਵੀ ਪ੍ਰਵਾਨ ਹੈ, ਜਿਹੜਾ ਗੱਟਾ ਦੇਗਾ ਉਹ ਵੀ। ਇਹ ਲੰਗਰ ਭਾਈ ਲਾਲੋਆਂ ਦਾ ਹੋ ਗਿਆ। ਤੇ ਭਾਈ ਲਾਲੋਆਂ ਦਾ ਲੰਗਰ ਛੱਡ ਕੇ ਲੋਕ ਉਧਰ ਨੂੰ ਭੱਜਦੇ ਆ ਜਿਨ੍ਹਾਂ ਨੇ ਡਾਈਨਿੰਗ ਟੇਬਲ ਤੇ ਸਤਾਰਾਂ ਅਠਾਰਾਂ ਕੌਲੀਆਂ ਧਰੀਆਂ ਹੁੰਦੀਆਂ। ਤੇ ਸਟੇਜ ਤੇ ਬੈਠੇ ਕਹਿੰਦੇ ਆ ਸਾਧ ਸੰਗਤ, ਜਦੋਂ ਗੁਰੂ ਅਮਰਦਾਸ, ਆ ਤੁਸੀਂ ਇਤਿਹਾਸ ਸੁਣਿਆ ਹੀ ਆਪਾਂ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਏ ਦੇ ਸਮੇਂ ਅਕਬਰ ਆਇਆ ਸੀ। ਅਕਬਰ ਕੌਣ ਸੀ ਜੀ? ਪ੍ਰਧਾਨ ਮੰਤਰੀ ਸੀ ਉਦੋਂ ਉਸ ਸਮੇਂ ਦਾ। ਤੇ ਸਿੱਖਾਂ ਨੇ ਆ ਕੇ ਦੱਸਿਆ ਸੱਚੇ ਪਾਤਸ਼ਾਹ ਅਕਬਰ ਆ ਰਿਹਾ ਹੈ। ਮਹਾਰਾਜ ਕਹਿੰਦੇ ਠੀਕ ਹੈ। ਹੁਣ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀ ਵਰਗੇ ਉਦੋਂ ਜਿਹੜੇ ਸਿੱਖ ਜ਼ਿੰਮੇਵਾਰੀ ਨਿਭਾ ਰਹੇ ਆ, ਗੁਰਦੁਆਰੇ ਸਿਸਟਮ ਨੂੰ ਵੇਖ ਰਹੇ ਆ ਉਸ ਟਾਈਮ ਦੇ, ਉਹਨਾਂ ਨੇ ਆ ਕੇ ਦੱਸਿਆ ਪਾਤਸ਼ਾਹ ਅਕਬਰ ਆ ਰਿਹਾ ਹੈ। ਮਹਾਰਾਜ ਕਹਿੰਦੇ ਠੀਕ ਹੈ, ਉਹਨੂੰ ਕਹੋ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕੇ। ਕਿਤੇ ਇਤਿਹਾਸ ਤੁਸੀਂ ਐਂ ਪੜ੍ਹਿਆ ਵੀ ਜਦੋਂ ਬਾਬਾ ਬੁੱਢਾ ਜੀ ਨੇ ਆ ਕੇ ਦੱਸਿਆ ਵੀ ਸੱਚੇ ਪਾਤਸ਼ਾਹ ਪ੍ਰਧਾਨ ਮੰਤਰੀ ਅਕਬਰ ਆ ਰਿਹਾ ਗੁਰਦੁਆਰੇ ਮੱਥਾ ਟੇਕਣ, ਤੇ ਸੱਚੇ ਪਾਤਸ਼ਾਹ ਨੇ ਕਹਿਤਾ ਵੀ ਐਂ ਕਰੋ, ਇੱਕ ਤਾਂ ਬਦਾਮਾਂ ਵਾਲੀ ਖੀਰ ਬਣਾ ਲਓ ਥੋੜੀ ਜੀ ਉਹਦੀ ਖਾਤਰ, ਤੇ ਇੱਕ ਐਂ ਕਰੋ ਸ਼ਾਹੀ ਪਨੀਰ ਬਣਾ ਲਓ, ਤੇ ਬਾਕੀ ਸੰਗਤ ਨੂੰ ਪਤਲੀ ਜੀ ਮੂੰਗੀ ਚੱਲਣ ਦਿਓ, ਮੋਟੀਆਂ ਮੋਟੀਆਂ ਰੋਟੀਆਂ ਚੱਲਣ ਦਿਓ, ਤੇ ਅਕਬਰ ਖਾਤਰ ਹੌਲੇ ਹੌਲੇ ਫੁਲਕੇ ਬਣਾ ਲਓ। ਐਂ ਤਾਂ ਨਹੀਂ ਕਿਹਾ ਮਹਾਰਾਜ ਨੇ? ਨਾ ਨਾ, ਇੱਥੇ ਇੱਥੇ ਦੁੱਕੀ ਦਾ ਬੰਦਾ ਗੁਰਦੁਆਰੇ ਆ ਜੇ, ਸਪੈਸ਼ਲ ਗੁਰੂ ਦੀ ਗੋਲਕ ਚੋਂ ਵੀ ਆਈ ਪੀ ਖਾਣੇ, ਕਮਾਲ ਹੈ, ਵੀ ਆਈ ਪੀ ਖਾਣੇ ਉੱਥੋਂ ਆਉਂਦਾ, ਐਸ ਜੀ ਪੀ ਸੀ ਦਾ ਪ੍ਰਧਾਨ ਆਉਂਦਾ, ਰੋਟੀ ਰੋਟੀ ਪਾਣੀ ਰੈਸਟੋਰੈਂਟ ਚ ਆਉਂਦਾ। ਕਮਾਲ ਹੈ ਵੀ ਇਹ ਕੀ ਸਿਸਟਮ ਹੈ ਬਈ? ਹੁਣ ਇਤਿਹਾਸ ਸਾਡਾ ਕੀ ਕਹਿੰਦਾ? ਪਾਤਸ਼ਾਹ ਕਹਿੰਦੇ ਅਕਬਰ ਨੂੰ ਕਹੇ ਉੱਥੇ ਬਹਿ ਕੇ ਪ੍ਰਸ਼ਾਦਾ ਛਕ ਲੇ। ਅਕਬਰ ਕਿੱਥੇ ਬੈਠਾ? ਜਿੱਥੇ ਘਾਹ ਖੋਤਣ ਵਾਲਾ ਬੈਠਾ, ਉਸੇ ਤੱਪੜ ਤੇ ਬਹਿ ਕੇ ਉਸ ਸਮੇਂ ਦਾ ਬਾਦਸ਼ਾਹ ਪ੍ਰਸ਼ਾਦਾ ਛਕ ਕੇ ਗਿਆ। ਜਿੱਥੇ ਇੱਕ ਦਿਹਾੜੀ ਕਰਨ ਵਾਲਾ ਬੈਠਾ, ਜਿੱਥੇ ਫਟੇ ਪੁਰਾਣੇ ਕੱਪੜੇ ਪਾਈ ਇੱਕ ਗਰੀਬ ਬੰਦਾ ਬੈਠਾ, ਉੱਥੇ ਬਹਿ ਕੇ ਅਕਬਰ ਪ੍ਰਸ਼ਾਦਾ ਛਕ ਕੇ ਗਿਆ। ਉੱਥੇ ਬਹਿ ਕੇ ਛਕ, ਇਤਿਹਾਸ ਆ ਸਾਡਾ ਇਹ। ਪਰ ਅੱਜ ਖਿਮਾ ਕਰੋ ਸਿਸਟਮ ਵਿਗੜ ਗਿਆ, ਕਿਉਂਕਿ ਸਾਨੂੰ ਸਿੱਖੀ ਸਿਧਾਂਤਾਂ ਦੀ ਸਮਝ ਨਹੀਂ ਰਹੀ, ਸਿੱਖੀ ਸਿਧਾਂਤਾਂ ਦੀ ਪਕੜ ਨਹੀਂ ਰਹੀ, ਤਾਂ ਕਰਕੇ ਹਾਲਾਤ ਵਿਗੜ ਗਏ।